ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਇੱਕ ਕਾਰ ਸਵਾਰ ਕਿਵੇਂ ਜਿਹੜੇ ਆ ਸੜਕ ਤੇ ਲੰਮੇ ਪਏ ਬਜ਼ੁਰਗ ਨੂੰ ਕੁਚਲ ਦਿੰਦਾ ਤੇ ਕੁਚਲ ਦੇ ਦੌਰਾਨ ਜਿਹੜਾ ਹੈ ਕਾਫੀ ਦੂਰ ਤੱਕ ਇਸ ਬਜ਼ੁਰਗ ਨੂੰ ਜਿਹੜਾ ਹੈ ਘਸੀਟ ਕੇ ਲੈ ਜਾਂਦਾ, ਜਿਸ ਤੋਂ ਬਾਅਦ ਉਸ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਇਹ ਵੀਡੀਓ ਅੰਮ੍ਰਿਤਸਰ ਬਟਾਲਾ ਰੋਡ ਤੇ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਬਟਾਲਾ ਰੋਡ ਤੇ ਇੱਕ ਬਜ਼ੁਰਗ ਜਿਹੜਾ ਆ ਸੜਕ ਤੇ ਡਿੱਗਿਆ ਹੋਇਆ, ਜਿਸ ਦੇ ਦੌਰਾਨ ਇੱਕ ਕਾਰ ਆਉਂਦੀ ਹੈ ਤਾਂ ਕਾਰ ਜਿਹੜਾ ਉਸ ਬਜ਼ੁਰਗ ਦੇ ਉੱਪਰੋਂ ਹੀ ਜਿਹੜਾ ਲੰਘਾ ਦਿੰਦਾ, ਤਾਂ ਕਾਫੀ ਦੂਰ ਤੱਕ ਉਸ ਬਜ਼ੁਰਗ ਨੂੰ ਜਿਹੜਾ ਆਪਣੇ ਨਾਲ ਖਿੱਚ ਕੇ ਲੈ ਜਾਂਦਾ। ਤੇ ਇਸ ਬਾਰੇ ਜਦੋਂ ਜਿਸ ਘਰ ਦੇ ਅੱਗੇ ਜਿਹੜਾ ਇਹ ਬਜ਼ੁਰਗ ਡਿੱਗਦਾ ਹੈ ਤਾਂ ਜਦੋਂ ਉਹਨਾਂ ਦੇ ਵੱਲੋਂ ਜਿਹੜਾ ਦਰਵਾਜ਼ਾ ਖੋਲ੍ਹਿਆ ਜਾਂਦਾ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ, ਜਿਸ ਤੋਂ ਬਾਅਦ ਉਹ ਮ੍ਰਿਤਕ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੂੰ ਦੱਸਦਾ ਹੈ ਤਾਂ ਉਹ ਵੀ ਮੌਕੇ 'ਤੇ ਪਹੁੰਚਦੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈ ਲਾਗੇ ਜਿਹੜੇ ਆ CCTV ਕੈਮਰੇ ਲੱਗੇ ਨੇ, ਉਹਨਾਂ ਨੂੰ ਖੰਗਾਲਿਆ ਜਾਂਦਾ ਤੇ ਜਦੋਂ CCTV footage ਦੇਖਦੇ ਨੇ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ, ਜਿਸ ਤੋਂ ਬਾਅਦ ਇਹ ਪੁਲਿਸ ਨੂੰ ਸ਼ਿਕਾਇਤ ਦਿੰਦੇ ਨੇ ਤਾਂ ਪੁਲਿਸ ਦੇ ਵੱਲੋਂ ਜਿਹੜਾ ਆ ਇਹਨਾਂ ਇਸ ਦੋਸ਼ੀ ਦੇ ਖਿਲਾਫ ਜਿਹੜੀ ਆ ਕਾਰਵਾਈ ਦੀ ਮੰਗ ਕਰਦੇ ਨੇ। ਤਾਂ ਦੱਸ ਦਈਏ ਕਿ ਇਹ ਵੀਡੀਓ ਜਿਹੜੀ ਆ ਅੰਮ੍ਰਿਤਸਰ ਬਟਾਲਾ ਰੋਡ ਦੀ ਜਿਹੜੀ ਆ ਦੱਸੀ ਜਾ ਰਹੀ ਹੈ, ਤੇ ਜਿਸ ਦੇ ਵਿੱਚ ਇੱਕ ਬਜ਼ੁਰਗ ਆ ਉਹ ਸੜਕ ਤੇ ਡਿੱਗਿਆ ਹੋਇਆ ਸੀਗਾ, ਉਸ ਨੂੰ ਆਪਣੀ ਹੋਸ਼ ਨਹੀਂ ਸੀ, ਤਾਂ ਇੱਕ ਕਾਰ ਆਉਂਦੀ ਹੈ ਜੋ ਇਸ ਉੱਤੇ ਇਸ ਨੂੰ ਕੁਚਲ ਦਿੰਦੀ ਹੈ ਤਾਂ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਨੂੰ ਲੈ ਕੇ ਜਿਹੜਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਨੂੰ ਜਿਹੜਾ ਆ ਇਸ ਕਾਰ ਡਰਾਈਵਰ ਦੇ ਖਿਲਾਫ ਕਾਰਵਾਈ ਦੀ ਜਿਹੜੀ ਹੈ ਮੰਗ ਕੀਤੀ ਹੈ। ਤਾਂ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮ੍ਰਿਤਕ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਰਾਤੀ ਘਟਨਾ ਇਹ ਵਾਪਰੀ ਵੀ ਜਦੋਂ ਆਏ ਆ, ਚਲੋ ਇੱਕ ਸਾਈਡ ਤੇ ਵੀਡੀਓ ਸਾਫ਼ ਦਿਖ ਰਿਹਾ, ਦੱਸਣ ਦੀ ਲੋੜ ਹੀ ਨਹੀਂ ਆ ਕਿ ਲੇਟੇ ਹੋਏ ਆ, ਮਤਲਬ ਕਿ ਸੁੱਤੇ ਆ, ਔਰ ਚੀਕ ਦੀ ਆਵਾਜ਼ ਵੀ ਆਈ ਸਾਨੂੰ ਵੀਡੀਓ ਕਲਿੱਪਿੰਗ ਸਾਨੂੰ ਚੀਕ ਦੀ ਆਵਾਜ਼ ਵੀ ਆਈ ਹੈ ਕਿ ਉਹਨਾਂ ਨੇ ਬੜੀ ਜ਼ੋਰ ਦੀ ਆਵਾਜ਼ ਚੀਕ ਨਿਕਲੀ ਆ। ਔਰ ਗੱਡੀ ਜਦੋਂ ਉਹਨੇ ਉੱਪਰੋਂ ਦੀ ਕੱਢੀ ਹੈ ਨਾ, ਅੱਗੇ ਘਸੀਟ ਕੇ ਪਿੱਛੋਂ ਦੀ ਨਾਲ ਹੀ ਲੈ ਗਿਆ।
ਕੋਈ CCTV video ਜਿਹੜੀ ਆ?
ਹਾਂਜੀ, ਔਰ CCTV 'ਚ ਇਹ ਵੀ ਆ ਰਿਹਾ, ਉਹ ਫਟਾਫਟ ਉਹ ਬੰਦਾ ਦਵਰ ਗੇਟ ਖੜਕਾਉਂਦੇ ਆਪਣਾ ਵੀ ਦਰਵਾਜ਼ਾ ਖੋਲੋ ਜਾਂ ਦਰਵਾਜ਼ਾ ਖੋਲੋ ਆਪਣੇ ਘਰ ਜਾਂ ਕਿੱਦਾਂ, ਉਹਨਾਂ ਦਰਵਾਜ਼ਾ ਖੋਲ੍ਹਣ ਦੇਰ ਲੱਗਿਆ, ਫਿਰ ਹੋਰਨ ਮਾਰੀ ਗਿਆ, ਮਾਰੀ ਗਿਆ ਗੱਡੀ ਦਾ। ਔਰ ਉਹਨੇ ਉਤਰ ਕੇ ਇਹ ਨਹੀਂ ਕੀਤਾ ਵੀ ਇਹਨੂੰ ਬੰਦਾ ਜੇ ਉਹ ਲੇਟਿਆ ਤਾਂ ਉਹਨੂੰ ਸਾਈਡ ਤੇ ਜਾਂ ਠਾ ਦਾਂ ਜਾਂ ਚੁੱਕ ਕੇ ਪਰਾਂ ਕਰ ਦਾਂ।
ਤੇ ਕੀ ਕਾਰਨ ਕੀ ਸਮਝੇ ਕਿ ਲੱਗਦਾ ਕੋਈ
ਭਾਜੀ ਵੇਖੋ, ਰੰਜਿਸ਼ ਤੇ ਸਾਡੀ ਕਿਸੇ ਨਾਲ ਹੈ ਨਹੀਂ, ਹੁਣ ਉਹਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ ਜਾਂ ਕਿੱਦਾਂ ਜਿਹੜਾ ਇਹ ਕਰਕੇ ਗਿਆ, ਪਰ ਕੀਤਾ ਤਾਂ ਜਾਣ ਬੁੱਝ ਕੇ ਨਾ ਉਹਨੇ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦੇ?
ਨਹੀਂ ਭਾਜੀ, ਨਹੀਂ।
ਕੀ ਲੱਗਦਾ ਕਿ ਜਾਣਬੁੱਝ ਕੇ ਜਿਹੜਾ ਉਹ ਕਤਲ ਕੀਤਾ?
ਹਾਂਜੀ, ਜਾਣ ਬੁੱਝ ਕੇ ਕਤਲ ਹੀ ਕਵਾਂਗੇ ਭਾਜੀ ਉਹਨੂੰ।
ਤੇ ਅੱਜ ਥਾਣੇ ਪਹੁੰਚੇ ਹੋ, ਕੋਈ ਕੀ ਇਨਸਾਫ ਕੀ?
ਥਾਣੇ ਪਹੁੰਚ ਕੇ ਸਾਨੂੰ ਇਹ ਇਨਸਾਫ ਚਾਹੀਦਾ ਹੈ, ਬੰਦਾ ਸਾਨੂੰ ਚਾਹੀਦਾ ਬਸ।
ਸ਼ਾਮ ਤੱਕ ਥਾਣੇ ਵਾਲੇ ਵੱਲੋਂ ਤਾਂ ਇਹੋ ਕਿਹਾ ਗਿਆ ਵੀ ਸ਼ਾਮ ਤੱਕ ਤੁਹਾਨੂੰ ਕੋਈ ਰਿਸਪੌਂਸ ਦੇਵਾਂਗੇ, ਇਸ ਗੱਲ ਦਾ ਤੁਹਾਨੂੰ ਦੇਵਾਂਗੇ ਪਤਾ, ਦੱਸਾਂਗੇ।
ਵਾਲਿਆਂ ਵੱਲੋਂ ਕੀ ਕਿਹਾ ਗਿਆ? ਬੰਦਾ ਕਿੱਥੋਂ ਦਾ ਰਹਿਣ ਵਾਲਾ?
ਬੰਦਾ ਉੱਥੇ ਨੇ ਜਿੱਥੇ ਗੱਡੀ ਚੜਾਈ ਨਾ, ਉਹਦੇ ਨਾਲ ਹੀ ਘਰ ਉਹਦਾ, ਥੋੜੀ ਦੂਰੀ ਤੇ ਘਰ ਉਹਦਾ।
ਰਾਤ ਸਰ 12 ਕੁ ਵਜੇ, 12:30 ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਤੇ ਸਾਨੂੰ ਇਨਫੋਰਮ ਕੀਤਾ, ਬਲਕਿ 2:30 ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਸਾਡੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਹਨਾਂ ਦੇ ਸੱਟ ਸੁੱਟ ਲੱਗੀ ਹੋਈ ਹੈ। ਤੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਬਲਕਿ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਸਿੱਧਾ ਉੱਪਰੋਂ ਲੰਘਾ ਗਿਆ ਬੰਦਾ, ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਵੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ।
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ। ਉਹਨੂੰ ਸਾਫ਼ ਦਿਖਣ ਦਿਆ ਬੰਦਾ ਅੱਗੇ ਬਲਕਿ ਸਾਈਡ ਤੇ ਹੈਗਾ ਤੇ ਤੂੰ ਸਾਈਡ ਤੋਂ ਕਾਰ ਕੱਢ ਲੈ ਜਾਂ ਤੂੰ ਬਲਕਿ 2 ਮਿੰਟ ਲੱਗਣੇ ਉਤਰ ਕੇ ਸਾਈਡ ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ, ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸਰ?
ਕੰਮ ਇੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ ਜਾਂ
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ ਸੀਸੀਟੀਵੀ ਕੋਈ ਕਢਵਾਈ ਗਈ?
CCTV video ਆਈ ਹੋਈ ਹੈ।
ਉਹਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੀ ਰਿਪੋਰਟਿੰਗ ਹੋਈ ਸੀ। ਉਹਦੇ ਵਿੱਚ ਅਸੀਂ FIR lodge ਕਰ ਦਿੱਤੀ ਹੋਈ ਹੈ ਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੇਸ ਕਰ ਰਹੇ ਹਾਂ। ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜੀ।
ਜਿਹੜੇ ਦੋਸ਼ੀ ਵੱਲੋਂ ਜਿਹੜਾ ਗੱਡੀ ਥੱਲੇ ਦਿੱਤਾ ਗਿਆ, ਉਹ ਇੱਥੋਂ ਦਾ ਕਿ ਜਾਂ ਬਾਹਰ ਦਾ ਹੈ?
ਦੇਖੋ ਜੀ, ਹਾਲੀ ਤੁਹਾਨੂੰ ਦੱਸ ਰਹੇ ਹਾਂ ਵੀ ਫਿਲਹਾਲ ਜਿਹੜਾ ਅਸੀਂ ਪਰਚਾ ਉਹਦੇ 'ਚ ਦਰਜ ਕਰ ਲਿਆ ਵਾ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਨੰਬਰ ਤੋਂ ਅਸੀਂ ਦੋਸ਼ੀ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਬੋਡੀ ਸੀ ਉਹਦਾ ਕੋਈ ਪੋਸਟਮਾਰਟਮ ਵਗੈਰਾ?
ਹਾਂਜੀ, ਪੋਸਟਮਾਰਟਮ ਹੋ ਚੁੱਕਾ ਜੀ ਆਲਰੇਡੀ ਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ।
ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕੋਈ ਪੋਸਟਮਾਰਟਮ?
ਦੇਖੋ ਜੀ, ਉਹ ਤੇ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ।
ਤੇ ਦੋਸ਼ੀ ਜਿਹੜਾ ਵਾ ਹੁਣ ਛਾਪੇਮਾਰੀ ਹੋ ਰਹੀ ਫੜਿਆ?
ਹਾਂਜੀ, ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਿਲਹਾਲ ਆਇਆ ਵਾ ਇਨਵੈਸਟੀਗੇਸ਼ਨ ਦੇ ਦੌਰਾਨ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਹਿੰਦਾ ਸੀਗਾ ਜਿਹੜਾ ਵਿਜੇ ਨਗਰ ਦੇ ਵਿੱਚ।
ਕੋਈ ਗੱਲ ਨਹੀਂ, ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜ਼ਰੂਰ ਵਿਚਾਰ ਕੇ ਤੇ ਉਸ ਤੱਕ ਦੋਸ਼ੀ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ।
ਤੇ ਪਰਚਾ ਜਿਹੜਾ ਹੁਣ ਦਰਜ ਹੋ ਗਿਆ।
ਪਰਚਾ ਆਲਰੇਡੀ ਦਰਜ ਹੋ ਚੁੱਕਾ।